ਸ਼੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ ਭੰਡ ਪੰਜਾਬ ਦੇ ਟੀਵੀ ਚੈਨਲ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਕਾਰਪੋਰੇਸ਼ਨ ਦੀਆਂ ਚੋਣਾਂ ਬਿਲਕੁਲ ਆਰੰਭ ਹੋ ਚੁੱਕੀਆਂ ਨੇ ਔਰ ਹਰ ਇੱਕ ਉਮੀਦਵਾਰ ਆਪਣੀ ਆਪਣੀ ਕਿਸਮਤ ਅਜਮਾਉਣ ਲਈ ਡੋਰ ਟੂ ਡੋਰ ਜਾ ਰਹੇ ਨੇ। ਔਰ ਜੇ ਖਾਸ ਕਰਕੇ ਆਪਾਂ ਵਾਰਡ ਨੰਬਰ ਤਿੰਨ ਦੀ ਗੱਲ ਕਰੀਏ ਤੇ ਆਮ ਆਦਮੀ ਪਾਰਟੀ ਨੇ ਬਹੁਤ ਵੱਡਾ ਭਰੋਸਾ ਜਿਹੜਾ ਹੈ ਉਹ ਮਤਲਬ ਕ- ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਹੈ ਬੀਬੀ ਜਤਿੰਦਰ ਕੌਰ ਐਸਕੇ ਜੀ, ਜਿਹੜੇ ਕਿ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ ਹੈ। ਮਾਸ਼ਾਅੱਲਾ ਉਹਨਾਂ ਨੇ ਗਰਾਊਂਡ ਜ਼ੀਰੋ ਤੋਂ ਜਾ ਕੇ ਕੰਮ ਸ਼ੁਰੂ ਕੀਤਾ ਹੈ ਔਰ ਵਾਰਡ ਨੰਬਰ ਤਿੰਨ ਦੇ ਵਿੱਚ ਖਾਸ ਕਰਕੇ ਅੰਦਰੂਨੀ ਹਿੱਸਿਆਂ ਦੀ ਜੇ ਗੱਲ ਕਰੀਏ ਤੇ ਬੀਬਾ ਜੀ ਨੇ ਖਾਸੇ ਕੰਮ ਜਿਹੜੇ ਨੇ ਆਪਣੇ ਹਸਬੰਡ ਨਾਲ ਮਿਲ ਕੇ ਉੱਥੇ ਕੀਤੇ ਨੇ। ਲੇਕਿਨ ਇਹਨਾਂ ਦੀ ਹਮਾਇਤ ਵਾਸਤੇ ਆਮ ਆਦਮੀ ਪਾਰਟੀ ਨੇ ਅਲੱਗ-ਅਲੱਗ ਆਗੂਆਂ ਦੀ ਡਿਊਟੀ ਲਗਾਈ ਹੈ ਔਰ ਬਲਵਿੰਦਰ ਸਿੰਘ ਝਾੜੂਆਂ ਜੀ, ਜਿਹੜੇ ਕਿ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ ਹੈ ਔਰ ਖਾਸ ਕਰਕੇ ਵਾਈਸ ਚੇਅਰਮੈਨ ਨੇ ਪੀਆਰਟੀਸੀ ਪੰਜਾਬ ਦੇ, ਔਰ ਉਹਨਾਂ ਨੇ ਬਕਾਇਦਾ ਤੌਰ ਤੇ ਉਹਨਾਂ ਦੀ ਹਮਾਇਤ ਕਰਨ ਲਈ ਡਿਊਟੀਆਂ ਲਗਾਈਆਂ ਹੋਈਆਂ ਨੇ। ਔਰ ਬਲਵਿੰਦਰ ਝਾੜੂਆਂ ਜੀ ਦੇ ਨਾਲ ਮੇਰੀ ਗੱਲਬਾਤ ਹੋਈ ਹੈ, ਉਹ ਤੁਸੀਂ ਸੁਣ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ, ਤੇ ਤੁਹਾਡੇ ਦੇਸ਼ ਵਿਦੇਸ਼ ਵਿੱਚ ਬਹੁਤ ਸਾਰਾ ਇਹ ਚੈਨਲ ਹੈ ਜਿਹੜਾ ਤੁਹਾਨੂੰ ਸੁਣਦਾ ਹੈ। ਤੇ ਮੈਂ ਤਾਂ ਇਹੀ ਕਹੂੰਗਾ ਵੀ ਪਟਿਆਲੇ ਦੇ ਵਿੱਚ ਜਿਹੜੀ ਚੋਣ ਚੱਲਦੀ ਹੈ, ਇਸ ਟਾਈਮ ਆਪਾਂ ਬੈਠੇ ਹਾਂ ਤਿੰਨ ਨੰਬਰ ਵਾਰਡ ਦੇ ਵਿੱਚ। ਸਾਡੀ ਭੈਣ ਇੱਥੋਂ ਜਤਿੰਦਰ ਕੌਰ ਹੈ ਜਿਹੜੀ ਐਸ ਕੇ ਜੀ ਸਾਡੇ ਭਰਾ ਨੇ, ਉਹਨਾਂ ਦੇ ਵਾਈਫ ਨੇ, ਧਰਮ ਪਤਨੀ ਨੇ, ਉਹ ਇੱਥੋਂ ਚੋਣ ਲੜ ਰਹੇ ਨੇ। ਪਰ ਪੂਰੇ ਪਟਿਆਲੇ ਦੀ ਜਿਹੜੀ ਨਗਰ ਨਿਗਮ ਹੈ, ਇਸ ਦੀਆਂ ਲਗਭਗ ਸੱਠ ਵਾਰਡਾਂ ਨੇ। ਸੱਠ ਦੀ ਸੱਠ ਵਾਰਡਾਂ ਚੋਂ ਇਹ ਵਾਰਡ ਤਾਂ ਅਸੀਂ ਜਿੱਤੇ ਰਹੇ ਹਾਂ। ਮੈਨੂੰ ਲੱਗਦਾ ਵੀ ਡਾਕਟਰ ਸਾਹਿਬ ਜਿਹੜੇ ਇੱਥੋਂ ਹੈਲਥ ਮਿਨਿਸਟਰ ਵੀ ਨੇ, ਡਾਕਟਰ ਬਲਬੀਰ ਜੀ, ਤੇ ਪਟਿਆਲਾ ਵਨ ਤੋਂ ਕੋਹਲੀ ਜੀ ਨੇ, ਅਸੀਂ ਇਹਨਾਂ ਦੀ ਰਹਿਨਮਾਈ 'ਚ ਸੱਠ ਦੀਆਂ ਸੱਠ ਵਾਰਡਾਂ ਜਿੱਤਾਂਗੇ ਤੇ ਆਪਣਾ ਮੇਅਰ ਬਣਾਵਾਂਗੇ। ਤੇ ਸਾਫ਼ ਸੁਥਰੇ ਢੰਗ ਨਾਲ, ਚਾਹੇ ਸਾਡੇ ਤੇ ਕੋਈ ਬਲੇਮ ਲਾਉਂਦਾ ਹੈ, ਜੋ ਮਰਜ਼ੀ ਕਰਦਾ, ਅਸੀਂ ਸਹੀ ਤਰੀਕੇ ਨਾਲ ਇਲੈਕਸ਼ਨ ਲੜ ਕੇ, ਜਿਹੜੇ ਸਾਡੇ ਕੈਂਡੀਡੇਟ ਨੇ ਬਹੁਤ ਵਧੀਆ ਪੜ੍ਹੇ ਲਿਖੇ ਸ਼ਰੀਫ ਨੇ, ਆਮ ਘਰਾਂ ਚੋਂ ਨੇ, ਤੇ ਅਸੀਂ ਉਹਨਾਂ ਨੂੰ ਜਿਤਾ ਕੇ ਇੱਕ ਵਧੀਆ ਮੇਅਰ ਬਣਾਵਾਂਗੇ। ਮੇਅਰ ਬਣਾਉਣ ਤੋਂ ਬਾਅਦ ਵੀ ਜਿਹੜਾ ਸਾਡਾ ਸ਼ਹਿਰ ਹੈ ਪਟਿਆਲਾ, ਅਸੀਂ ਇੱਕ ਇੱਕ ਗਲੀ, ਇੱਕ ਇੱਕ ਸੜਕ, ਪਾਣੀ ਦੀਆਂ ਜਿੰਨੀਆਂ ਸਮੱਸਿਆਵਾਂ ਨੇ, ਹੋਰ ਕਿਸੇ ਤਰ੍ਹਾਂ ਦੀਆਂ ਵੀ ਜਿਹੜੀਆਂ ਸਮੱਸਿਆਵਾਂ ਆਉਂਦੀਆਂ, ਉਸ ਨੂੰ ਸਹੀ ਤਰੀਕੇ ਨਾਲ ਢੰਗ ਸਿਰ ਨੇਪਰੇ ਚਾੜਾਂਗੇ। ਤੇ ਸਾਰੇ ਹੀ ਜਿਹੜੇ ਕੰਮ ਨੇ ਸ਼ਹਿਰ ਪਟਿਆਲੇ ਦੇ ਰਹਿੰਦੇ, ਉਹਨਾਂ ਨੂੰ ਆਪਣਾ ਮੇਅਰ ਬਣਾ ਕੇ ਸਾਡੇ ਜਿਹੜੇ ਵਾਰਡਾਂ 'ਚੋਂ ਐਮ ਸੀ ਬਣਨਗੇ, ਉਹਨਾਂ ਦੇ ਨਾਲ ਰਲ ਕੇ ਅਸੀਂ ਬਹੁਤ ਵਧੀਆ ਸੁੰਦਰ ਸ਼ਹਿਰ ਬਣਾਉਣਾ ਚਾਹੁੰਦੇ ਹਾਂ।
ਅੱਛਾ, ਮੇਨ ਸਮੱਸਿਆਵਾਂ ਲੋਕਾਂ 'ਚ ਵਿਚਰਦੇ ਹੋ ਤੁਸੀਂ ਬਲਵਿੰਦਰ ਜੀ, ਮੇਨ ਸਮੱਸਿਆਵਾਂ ਕਿੱਥੇ ਕੀ ਦੱਸਦੇ ਨੇ ਲੋਕ ਕਿ ਸਾਨੂੰ ਆਹ ਸਮੱਸਿਆਵਾਂ ਅੱਜ ਪਿਛਲੇ ਦਸ ਸਾਲ ਤੋਂ ਆ ਰਹੀਆਂ ਨੇ, ਪੰਦਰਾਂ ਸਾਲਾਂ ਤੋਂ ਆ ਰਹੀਆਂ ਨੇ? ਮਤਲਬ ਕਿਸ ਤਰ੍ਹਾਂ ਦੀਆਂ ਮੇਨ ਸਮੱਸਿਆਵਾਂ ਨੇ ਜਿਨ੍ਹਾਂ ਦਾ ਲੋਕ ਜ਼ਿਕਰ ਕਰਦੇ ਨੇ?
ਲਗਭਗ ਸੋਮ ਜੀ, ਉੱਨੀ ਸੌ ਬਵੰਜਾ ਤੋਂ ਲੈ ਕੇ ਇਲੈਕਸ਼ਨਾਂ ਹੁੰਦੀਆਂ ਆ ਰਹੀਆਂ ਨੇ। ਇਹ ਜਿਹੜੀ ਸਿਆਸਤ ਹੈ, ਹਰ ਇੱਕ ਬੰਦਾ ਕਹਿੰਦਾ ਵੀ ਸਿਆਸਤ ਗੰਦੀ ਹੁੰਦੀ ਜਾ ਰਹੀ ਹੈ, ਪਰ ਸਿਆਸਤ ਇੱਕ ਸੇਵਾ ਹੈ ਜੇ ਇਸ ਨੂੰ ਸਹੀ ਢੰਗ ਨਾਲ ਕੀਤਾ ਜਾਵੇ। ਜਿਹੜੇ ਵੀ ਜਿੰਨੇ ਵੀ ਐਮ ਸੀ ਬਣਦੇ ਆ, ਚਾਹੇ ਐਮ ਐਲ ਏ ਬਣਦੇ ਆ, ਚਾਹੇ ਮਿਨਿਸਟਰ ਬਣਦੇ ਨੇ, ਇਹ ਇੱਕ ਸੇਵਾ ਹੈ ਜੇ ਕੋਈ ਸੇਵਾ ਦੇ ਢੰਗ ਨਾਲ ਕਰੇ। ਮੈਨੂੰ ਲੱਗਦਾ ਵੀ ਜਿਹੜੇ ਸਾਡੇ ਹੁਣ ਕੈਂਡੀਡੇਟ ਖੜ੍ਹੇ ਨੇ, ਇਹ ਸੇਵਾ ਕਰਨਗੇ। ਜਦ ਦੀ ਇਲੈਕਸ਼ਨ ਹੁੰਦੀ ਆ ਰਹੀ ਹੈ, ਗਲੀਆਂ ਨਾਲੀਆਂ 'ਤੇ ਲੋਕਾਂ ਨੂੰ ਉਲਝਾਇਆ ਪਿਆ। ਅਸੀਂ ਇਸ ਤੋਂ ਵੀ ਉੱਪਰਲੀ ਜਿਹੜੀ ਕੰਮ ਨੇ ਲੋਕਾਂ ਦੇ, ਜਿਵੇਂ ਪੜ੍ਹਾਈ ਦਾ ਕੰਮ ਹੈ, ਵਧੀਆ ਸਕੂਲ ਬਣਾਉਣੇ, ਵਧੀਆ ਹੋਸਪਿਟਲ ਬਣਾਉਣੇ, ਜਾਂ ਕੋਈ ਵੀ ਕਿਸੇ ਤਰ੍ਹਾਂ ਦੀ ਰਾਸ਼ਨ ਕਾਰਡ ਦੀ, ਕੋਈ ਕਿਸੇ ਨੂੰ ਡਰਾਈਵਿੰਗ ਲਾਇਸੈਂਸ ਦੀ, ਜਿਹੜੀ ਇਹੋ ਜਿਹੇ ਕੰਮ ਨੇ, ਉਹਨਾਂ ਨੂੰ ਇੱਕ ਤਾਂ ਸਾਡੀ ਜਿਹੜੀ ਪਾਰਟੀ ਔਨਲਾਈਨ ਕਰ ਰਹੀ ਹੈ, ਤੁਹਾਡੇ ਘਰ ਘਰ ਬੰਦਾ ਆਊਗਾ, ਘਰੋਂ ਤੁਹਾਡੇ ਜਿਹੜੇ ਪੇਪਰ ਨੇ ਉਹ ਲੈ ਕੇ ਜਾਊਗਾ ਅਤੇ ਹਰੇਕ ਚੀਜ਼ ਬਣ ਕੇ ਤੁਹਾਡੇ ਘਰੇ ਆਊਗੀ। ਇਸ ਤਰ੍ਹਾਂ ਦੀ ਸਾਰੀਆਂ ਸਮੱਸਿਆਵਾਂ ਦਾ ਅਸੀਂ ਹੱਲ ਕਰਾਂਗੇ ਅਤੇ ਪੜ੍ਹਾਈ ਵਾਲੇ ਪਾਸੇ ਖਾਸ ਜ਼ੋਰ ਹੋਊਗਾ ਵੀ ਜੇਕਰ ਸਾਡੇ ਬੱਚੇ ਵਧੀਆ ਪੜ੍ਹਨਗੇ, ਆਮ ਘਰਾਂ ਦੇ ਜਿਹੜੇ ਬੱਚੇ ਆ, ਜੇਕਰ ਉਹ ਪੜ੍ਹ ਕੇ ਵੱਡੇ ਅਫਸਰ ਬਣਦੇ ਆ ਤਾਂ ਸਾਨੂੰ ਕਿਸੇ ਚੀਜ਼ ਦੀ ਲੋੜ ਜਾਂ ਘਾਟ ਨਹੀਂ ਰਹੂਗੀ। ਜੇਕਰ ਸਾਡੀ ਆਮ ਜਿਹੜੀ ਜਨਰੇਸ਼ਨ, ਆਉਣ ਵਾਲੀ ਜਨਰੇਸ਼ਨ ਹੈ, ਉਹ ਪੜ੍ਹੀ ਲਿਖੀ ਹੋਊਗੀ, ਆਪਾਂ ਬਿਲਕੁਲ ਤਰੱਕੀਆਂ 'ਤੇ ਜਾਵਾਂਗੇ।
ਆਖਰੀ ਪ੍ਰਸ਼ਨ ਹੈ, ਕੀ ਲੱਗਦਾ ਕਿ ਇੱਕੀ ਤਾਰੀਖ ਤੋਂ ਬਾਅਦ ਕਿਸ ਤਰ੍ਹਾਂ ਦੇ ਰਿਜ਼ਲਟ ਦੀ ਆਪਾਂ ਇੰਤਜ਼ਾਰ ਕਰ ਰਹੇ ਹਾਂ ਸਰ?
ਰਿਜ਼ਲਟ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਿਆ ਜੀ, ਦੋ ਹਲਕੇ ਲੱਗਦੇ ਆ ਅਤੇ ਦੋਵੇਂ ਹਲਕਿਆਂ ਦੇ ਵਿੱਚ ਲਗਭਗ ਸੱਠ ਵਾਰਡਾਂ ਨੇ। ਲ ਸਾਰੀਆਂ ਹੀ ਵਾਰਡਾਂ ਸਾਡੀਆਂ ਅਸੀਂ ਬੜੀ ਸੋਚ ਸਮਝ ਕੇ ਟਿਕਟਾਂ ਜਿਹੜੇ ਉਮੀਦਵਾਰ ਨੇ ਸਾਰਿਆਂ ਨੂੰ ਦਿੱਤੀਆਂ। ਅਤੇ ਜਿਵੇਂ ਤਿੰਨ ਨੰਬਰ ਤੋਂ ਬਾਈ ਦੇ ਐਸ ਕੇ ਜੀ ਦੇ ਵਾਈਫ ਨੇ ਜਤਿੰਦਰ ਕੌਰ ਜੀ, ਨਾਲ ਇੱਕ ਕੁੜੀ ਆਪਣੀ ਦਵਿੰਦਰ ਕੌਰ ਖੜ੍ਹੀ ਹੈ। ਇਸ ਤਰ੍ਹਾਂ ਸਾਰੇ ਹੀ ਜਿਹੜੇ ਵਾਰਡ ਨੇ, ਸਾਰਿਆਂ 'ਚੋਂ ਬੜੇ ਸੂਝਵਾਨ ਜਿਹੜੇ ਕੈਂਡੀਡੇਟ ਹੈ, ਜਿੱਤ ਕੇ ਸਾਰੇ ਹੀ ਲਗਭਗ ਜਿੱਤ ਕੇ ਆਉਣਗੇ। ਅਤੇ ਮੈਂ ਤੁਹਾਨੂੰ ਦੁਬਾਰੇ ਕਹਿੰਦਾ ਵੀ ਸਾਫ਼ ਸੁਥਰਾ ਮੇਅਰ ਹੋਊਗਾ ਅਤੇ ਪਟਿਆਲੇ ਨੂੰ ਇੱਕ ਸੁੰਦਰ ਸ਼ਹਿਰ ਬਣਾਵਾਂਗੇ। ਜਿਵੇਂ ਸਾਡੇ ਸੀ ਐਮ ਭਗਵੰਤ ਮਾਨ ਜੀ ਕਹਿੰਦੇ ਆ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਲੀ ਗੱਲ ਹੈ, ਉਸ ਤਰ੍ਹਾਂ ਹੀ ਪਟਿਆਲੇ ਨੂੰ ਵੀ ਆਉਣ ਵਾਲੇ ਟਾਈਮ 'ਚ ਇੱਕ ਸੋਹਣਾ ਸ਼ਹਿਰ ਵਜੋਂ ਅਸੀਂ ਉਸਾਰਨਾ ਚਾਹੁੰਦੇ ਹਾਂ।
ਮਿਹਰਬਾਨੀ ਸਰ, ਬਹੁਤ ਬਹੁਤ ਸ਼ੁਕਰੀਆ। ਔਰ ਦੋਸਤੋ, ਇਹਨਾਂ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਚਰਨਜੀਤ ਸਿੰਘ ਐਸਕੇ, ਜੋ ਕਿ ਬੀਬੀ ਜਤਿੰਦਰ ਕੌਰ ਐਸਕੇ ਦੇ ਹਸਬੰਡ ਨੇ। ਉਹਨਾਂ ਨੇ ਵੀ ਬਹੁਤ ਵੱਡੀ ਆਸ ਦਾ ਪ੍ਰਗਟ ਕੀਤਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਸੀਟ ਜਿੱਤ ਕੇ ਮਤਲਬ ਭਗਵੰਤ ਸਿੰਘ ਮਾਨ ਦੀ ਝੋਲੀ ਜ਼ਰੂਰ ਪਾਵਾਂਗੇ। ਉਹਨਾਂ ਨੇ ਵੀ ਗੱਲਬਾਤ ਕੀਤੀ ਹੈ, ਉਹ ਕੀ ਗੱਲਬਾਤ ਹੋਈ ਹੈ, ਆਓ ਮਾਰਦੇ ਹਾਂ ਉਹਨਾਂ ਦੀ ਗੱਲਬਾਤ ਤੇ ਇੱਕ ਨਜ਼ਰ।
ਸਤਿ ਸ਼੍ਰੀ ਅਕਾਲ ਸੋਮ ਜੀ, ਸਤਿ ਸ਼੍ਰੀ ਅਕਾਲ ਜੀ।
ਕਿਸ ਤਰ੍ਹਾਂ ਚੱਲ ਰਿਹਾ ਸਰ ਕੰਪੇਨਿੰਗ ਦਾ ਜਿਹੜਾ ਇਹ ਵੀਕ ਹੈ ਕਹਿ ਸਕਦੇ ਹਾਂ, ਕਿਉਂਕਿ ਇੱਕ ਹਫ਼ਤੇ ਦੇ ਕਰੀਬ ਹੀ ਆਪਣੇ ਕੋਲ ਵਕਤ ਹੈ, ਕਿਸ ਤਰ੍ਹਾਂ ਇਸ ਹਫ਼ਤੇ ਨੂੰ ਲੈ ਰਹੇ ਹੋ ਤੁਸੀਂ?
ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਉਸ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਇੱਕ ਨਿਮਾਣੇ ਨੂੰ ਮਾਣ ਬਖਸ਼ਿਆ, ਅਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਸਾਡੇ ਮਾਣਯੋਗ ਅਰਵਿੰਦ ਕੇਜਰੀਵਾਲ ਸਾਹਿਬ, ਸਰਦਾਰ ਭਗਵੰਤ ਸਿੰਘ ਮਾਨ, ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ ਪੰਜਾਬ ਅਤੇ ਉਹਨਾਂ ਦੇ ਪੁੱਤਰ ਐਡਵੋਕੇਟ ਰਾਹੁਲ ਸਿੰਘ, ਜਿਨ੍ਹਾਂ ਨੇ ਸਾਡੇ 'ਤੇ ਇੱਕ ਵਿਸ਼ਵਾਸ ਕੀਤਾ ਵੀ ਇੱਕ ਪੜ੍ਹੇ ਲਿਖੇ ਇਮਾਨਦਾਰ ਬੰਦੇ ਨੂੰ ਵਾਰਡ ਨੰਬਰ ਤਿੰਨ ਦੇ ਵਿੱਚੋਂ ਟਿਕਟ ਦਿੱਤੀ ਜਾਵੇ। ਜਿਹੜੀ ਐਮ ਸੀ ਦੀ ਟਿਕਟ ਹੈ, ਮੇਰੇ ਵਾਈਫ ਜਤਿੰਦਰ ਕੌਰ ਐਸ ਕੇ ਉਹਨਾਂ ਨੂੰ ਦਿੱਤੀ ਗਈ ਹੈ। ਅਤੇ ਇੱਥੇ ਮੈਂ ਸਭ ਤੋਂ ਪਹਿਲਾਂ ਪਾਰਟੀ ਨੂੰ ਵਿਸ਼ਵਾਸ ਦਿਵਾਉਂਦਾ ਵੀ ਇਹ ਬਿਲਕੁਲ ਇੱਕ ਸਾਫ਼ ਸੁਥਰੀ ਅਤੇ ਇੱਕ ਵੱਡੀ ਜਿੱਤ ਅਸੀਂ ਪਾਰਟੀ ਦੀ ਇਸ ਵਾਰਡ ਨੂੰ ਲੈ ਕੇ ਜਿੱਤ ਕੇ ਅਤੇ ਪਾਰਟੀ ਦੀ ਝੋਲੀ ਦੇ ਵਿੱਚ ਪਾਵਾਂਗੇ।
ਆਖਰੀ ਕੁਐਸਚਨ ਹੈ ਸਰ, ਅੰਦਰੂਨੀ ਤੌਰ ਤੇ ਜੇ ਆਪਾਂ ਲਾਇਆ ਜਾਈਏ ਤਿੰਨ ਨੰਬਰ ਵਾਰਡ ਦੀ ਕਿਸ ਤਰ੍ਹਾਂ ਦੀ ਸਮੱਸਿਆ ਨੂੰ ਇਹਨਾਂ ਦਿਨਾਂ 'ਚ ਤੁਸੀਂ ਨਜ਼ਦੀਕ ਤੋਂ ਵੇਖਿਆ ਹੈ, ਖਾਸ ਕਰਕੇ ਅੰਦਰੂਨੀ ਏਰੀਆ?
ਦੇਖੋ, ਸਭ ਤੋਂ ਵੱਡੀ ਸਮੱਸਿਆ ਸੀ ਜਿਹੜੀ ਫੁਲਕੀ ਐਨਕਲੇਵ ਗੇਟ ਨੰਬਰ ਦੋ ਦੇ ਬਾਹਰ ਜਿਹੜਾ ਪਾਣੀ ਖੜ੍ਹ ਜਾਂਦਾ ਸੀ, ਉਹਦੇ ਲਈ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਸਟੋਮ ਵਾਟਰ ਦਾ ਪਲਾਨ ਲੈ ਕੇ ਆਏ ਸੀ, ਜਿਹੜੀਆਂ ਇਹ ਪਾਈਪਾਂ ਪਈਆਂ। ਉਸ ਤੋਂ ਬਾਅਦ ਹੁਣ ਉੱਥੇ ਜਿਹੜਾ ਪਾਣੀ ਦਾ ਬਹੁਤ ਵਧੀਆ ਹੱਲ ਹੋ ਚੁੱਕਾ ਹੈ। ਇੱਕ ਉਹਦੇ ਸਾਹਮਣੇ ਕਲੋਨੀ ਸੀ ਜਿਹੜੀ ਥੋੜ੍ਹੀ ਜਿਹੀ ਇਹ ਲਾ ਲਓ ਵੀ ਆਪਾਂ ਕਹਿ ਸਕਦੇ ਹਾਂ ਡੂੰਘੀ ਹੈ, ਕਿਉਂਕਿ ਇੱਥੇ ਨਾ ਪਹਿਲਾਂ ਛੱਪੜ ਹੁੰਦੇ ਸੀ। ਆਨੰਦ ਨਗਰ ਬੀ, ਸਿੱਧੂ ਕਲੋਨੀ, ਸਾਰਾ ਪਾਣੀ ਹੈ ਜਿਹੜਾ ਉੱਥੇ ਪਹਿਲਾਂ ਜਾਂਦਾ ਸੀਗਾ। ਅਤੇ ਉੱਥੇ ਅਸੀਂ ਕੀ ਕੀਤਾ ਵੀ ਕਲੋਨੀ ਲਈ ਇੱਕ ਸਟੋਮ ਵਾਟਰ ਜਿਹੜਾ ਉਹਦਾ ਰੀਚਾਰਜ ਵੈਲ ਲੈ ਕੇ ਆਏ ਹਾਂ ਜੀ। ਅਤੇ ਆਪਣਾ ਮਾਨ ਮਾਣਯੋਗ ਡੀ ਸੀ ਸਾਹਿਬ ਨੇ ਸਾਨੂੰ ਇਹ ਖੂਹ ਹੈ ਜਿਹੜਾ ਬਣਾਉਣ ਲਈ ਸਾਨੂੰ ਤਿੰਨ ਲੱਖ ਦਾ ਜਿਹੜਾ ਪੈਕੇਜ ਦਿੱਤਾ ਸੀਗਾ, ਉਹ ਹੁਣ ਬਿਲਕੁਲ ਬਣ ਚੁੱਕਾ, ਜਿਹੜਾ ਇੱਕ ਲੱਖ ਲੀਟਰ ਪਾਣੀ ਲੈਂਦਾ ਜੀ। ਅਤੇ ਜਿਹੜੀ ਪਾਣੀ ਦੀ ਮੁੱਖ ਸਮੱਸਿਆ ਸੀ, ਉਹਦਾ ਅਸੀਂ ਹੱਲ ਕਰ ਚੁੱਕੇ ਹਾਂ। ਆਉਣ ਵਾਲੇ ਟਾਈਮ 'ਚ ਅੰਦਰਲੀਆਂ ਸੜਕਾਂ ਜਿਹੜੀਆਂ ਉਹ ਵੀ ਬਣਨਗੀਆਂ ਜੀ। ਉਸ ਤੋਂ ਬਾਅਦ ਪਾਰਕਾਂ ਦਾ ਅਸੀਂ ਕੰਮ ਬਿਲਕੁਲ ਕਰ ਸਕ ਕਰ ਚੁੱਕੇ ਹਾਂ। ਸਟਰੀਟ ਲਾਈਟਾਂ ਜਿਹੜੀਆਂ ਨਾਈਨਟੀ ਪਰਸੈਂਟ ਬਿਲਕੁਲ ਠੀਕ ਹੋ ਚੁੱਕੀਆਂ ਅਤੇ ਵਾਰਡ ਦੇ ਵਿੱਚ ਕੋਈ ਵੀ ਸੀਵਰੇਜ ਜਾਂ ਹੋਰ ਕੋਈ ਐਸੀ ਸਮੱਸਿਆ ਨਹੀਂ। ਅਤੇ ਸਮੱਸਿਆ ਲਈ ਤੁਹਾਨੂੰ ਖੁਦ ਵੀ ਪਤਾ ਜੀ, ਅਸੀਂ ਇੱਕ ਆਮ ਆਦਮੀ ਪਾਰਟੀ ਦੋ ਹਜ਼ਾਰ ਬਾਈ ਤੋਂ ਬਾਅਦ ਇੱਕ ਗਰੁੱਪ ਬਣਾਇਆ ਸੀ, ਜਿਹੜਾ ਕਿਸੇ ਦੀ ਸਮੱਸਿਆ ਗਰੁੱਪ 'ਚ ਪਾਉਂਦਾ ਤਾਂ ਉਸ ਦਾ ਨਾਲ ਦੀ ਨਾਲ ਹੈ ਜਿਹੜਾ ਅਸੀਂ ਸਰਕਾਰੀ ਅਧਿਕਾਰੀ ਭੇਜ ਕੇ ਹੱਲ ਕਰ ਦਿੰਦੇ ਹਾਂ ਜੀ।
ਸੋ ਬਹੁਤ ਬਹੁਤ ਮਿਹਰਬਾਨੀ ਐਸਕੇ ਸਾਹਿਬ, ਤੁਸੀਂ ਗੱਲਬਾਤ ਕੀਤੀ ਹੈ। ਬਲਵਿੰਦਰ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਗੱਲਬਾਤ ਕੀਤੀ ਹੈ। ਔਰ ਵਾਕਿਆ ਹੀ ਅਸੀਂ ਚਾਹੁੰਦੇ ਹਾਂ ਕਿ ਇੱਕ ਮੇਅਰ ਬਣੇ ਔਰ ਪਟਿਆਲੇ ਸ਼ਹਿਰ ਦੀ ਤਰੱਕੀ ਹੋਵੇ। ਜੁੜੇ ਰਹੋ ਭੰਡ ਪੰਜਾਬ ਦੇ ਟੀਵੀ ਚੈਨਲ ਦੇ ਨਾਲ। ਭੰਡ ਪੰਜਾਬ ਦੇ ਟੀਵੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ। ਜੁੜੇ ਰਹੋ ਭੰਡ ਪੰਜਾਬ ਦੇ ਟੀਵੀ ਚੈਨਲ ਨਾਲ।